ਪੈਂਤੀ ਹਜ਼ਾਰ ਸਿੰਘ ਸਿੰਘਣੀਆਂ, ਬੱਚੇ, ਬਜ਼ੁਰਗ, ਜਿੱਥੇ ਇੱਕ ਦਿਨ ਦੇ ਅੰਦਰ ਜਿਨ੍ਹਾਂ ਨੇ ਸ਼ਹੀਦੀ ਪ੍ਰਾਪਤ ਕਰੀ ਹੈ। ਕੋਈ ਪੱਚੀ ਤੀਹ ਕਿਲੋਮੀਟਰ ਦਾ ਚਾਰੇ ਪਾਸੇ ਨੂੰ ਏਰੀਆ ਹੋਣਾ, ਜਿੱਥੇ ਇੱਕ ਗਿੱਠ ਦੇ ਅੰਦਰ ਵੀ ਕੋਈ ਐਸੀ ਥਾਂ ਨਹੀਂ ਹੋਣੀ ਜਿੱਥੇ ਸ਼ਹੀਦਾਂ ਦਾ ਖੂਨ ਨਾ ਡੁੱਲ੍ਹਾ ਹੋਵੇ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਟਾਈਮ ਮੌਜੂਦ ਹਾਂ ਸਿੰਘਾਂ ਸ਼ਹੀਦਾਂ ਦੀ ਉਸ ਪਵਿੱਤਰ ਧਰਤੀ ਤੇ ਜਿੱਥੇ ਕਿ ਪੈਂਤੀ ਹਜ਼ਾਰ ਸਿੰਘ ਸ਼ਹੀਦ ਹੋ ਚੁੱਕੇ ਸਨ। ਸੋ ਉਹਨਾਂ ਦੀ ਯਾਦ ਦੇ ਵਿੱਚ ਸਾਲਾਨਾ ਸਮਾਗਮ ਕਰਵਾਏ ਜਾ ਰਹੇ ਹਨ। ਪਿਛਲੀ ਤਿੰਨ ਫਰਵਰੀ ਤੋਂ ਲਗਾਤਾਰ ਅੱਜ ਦੂਸਰਾ ਦਿਨ ਸ਼ਹੀਦੀ ਜੋੜ ਮੇਲੇ ਨੂੰ ਹੋ ਗਿਆ। ਇਸ ਅੱਜ ਦੇ ਇਸ ਮੌਕੇ ਤੇ ਵਿਸ਼ੇਸ਼ ਤੌਰ ਤੇ ਗਿਆਨੀ ਪਰਮਿੰਦਰ ਸਿੰਘ ਜੀ ਅਮੋਲਕ ਵਿਸ਼ੇਸ਼ ਤੌਰ ਤੇ ਪਹੁੰਚੇ ਸਨ, ਢਾਡੀ ਜਥਾ ਇੰਟਰਨੈਸ਼ਨਲ ਫਿਲੌਰ, ਜਿਨ੍ਹਾਂ ਵੱਲੋਂ ਕਿ ਆਪਣੇ ਵਿਚਾਰ ਸਾਂਝੇ ਕੀਤੇ ਗਏ, ਇੱਥੋਂ ਦਾ ਇਤਿਹਾਸ ਸੰਗਤਾਂ ਦੇ ਰੂਬਰੂ ਕੀਤਾ ਗਿਆ। ਸੋ ਉਹਨਾਂ ਦੇ ਨਾਲ ਗੱਲਬਾਤ ਵੀ ਕਰਾਂਗੇ, ਬਣੇ ਰਹਿਣਾ ਸਾਡੇ ਨਾਲ। ਉਹ ਕਹਿਣਾ ਬਾਬਾ ਜੀ, ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਇਸ ਪਵਿੱਤਰ ਸਥਾਨ ਤੇ ਤੁਸੀਂ ਪਹੁੰਚੇ ਹੋ, ਸਿੰਘਾਂ ਸ਼ਹੀਦਾਂ ਦੇ ਕੀ ਕਹਿਣਾ ਚਾਹੋਗੇ ਜੀ?
ਬਾਬਾ ਜੀ, ਇਹ ਪਵਿੱਤਰ ਹੈ। ਪੈਂਤੀ ਹਜ਼ਾਰ ਸਿੰਘ ਸਿੰਘਣੀਆਂ, ਬੱਚੇ, ਬਜ਼ੁਰਗ, ਜਿੱਥੇ ਇੱਕ ਦਿਨ ਦੇ ਅੰਦਰ ਜਿਨ੍ਹਾਂ ਨੇ ਸ਼ਹੀਦੀ ਪ੍ਰਾਪਤ ਕਰੀ ਹੈ। ਮੇਰੇ ਖਿਆਲ 'ਚ ਕੋਈ ਪੱਚੀ ਤੀਹ ਕਿਲੋਮੀਟਰ ਦਾ ਚਾਰੇ ਪਾਸੇ ਨੂੰ ਏਰੀਆ ਹੋਣਾ, ਜਿੱਥੇ ਇੱਕ ਗਿੱਠ ਦੇ ਅੰਦਰ ਵੀ ਕੋਈ ਐਸੀ ਥਾਂ ਨਹੀਂ ਹੋਣੀ ਜਿੱਥੇ ਸ਼ਹੀਦਾਂ ਦਾ ਖੂਨ ਨਾ ਡੁੱਲ੍ਹਾ ਹੋਵੇ। ਇਹ ਉਹ ਪਾਵਨ ਪਵਿੱਤਰ ਧਰਤੀ ਹੈ ਜਿੱਥੇ ਸ਼ਹੀਦਾਂ ਦੀ ਯਾਦ ਦੇ ਅੰਦਰ ਹਰ ਸਾਲ ਸਮਾਗਮ ਰਚਾਏ ਜਾਂਦੇ ਨੇ। ਬਾਬਾ ਜੀ ਜਗਤਾਰ ਸਿੰਘ ਤਰਨਤਾਰਨ ਸਾਹਿਬ ਵਾਲੇ, ਬਾਬਾ ਜੀ ਕਿਰਪਾਲ ਸਿੰਘ ਹੋਣੀ ਭਵਾਨੀਗੜ੍ਹ ਵਾਲੇ, ਤਿੰਨਾਂ ਦੇ ਵੱਲੋਂ ਸਮੂਹ ਸੰਗਤ ਦੇ ਸਹਿਯੋਗ ਦੇ ਨਾਲ ਬਾਬਾ ਜੀ ਗੁਰਮੇਲ ਸਿੰਘ ਜੀ ਹੋਣੀ ਨੇ। ਇਹ ਹਰ ਸਾਲ ਹੀ ਸਾਧ ਸੰਗਤ ਸ਼ਹੀਦਾਂ ਦੀ ਯਾਦ ਦੇ ਅੰਦਰ ਇਸ ਪਵਿੱਤਰ ਅਸਥਾਨ ਦੇ ਉੱਤੇ ਤਿੰਨਾਂ ਦੀ ਯਾਦ ਦੇ ਅੰਦਰ ਸਮਾਗਮ ਕਰਵਾਏ ਜਾਂਦੇ ਨੇ ਤੇ ਹੁੰਮ ਹੁਮਾ ਕੇ ਸੰਗਤਾਂ ਦੂਰ ਦੁਰਾਡੇ ਤੋਂ ਚੱਲ ਕੇ ਆਉਂਦੀਆਂ, ਵਿਦੇਸ਼ਾਂ ਤੋਂ ਚੱਲ ਕੇ ਆਉਂਦੀਆਂ ਨੇ ਇਸ ਸਮਾਗਮ ਦੇ ਅੰਦਰ ਹਾਜ਼ਰੀਆਂ ਭਰਨ।
ਜੀ, ਦੇਖਿਆ ਜਾਵੇ ਨੌਜਵਾਨ ਪੀੜ੍ਹੀ ਸਿੱਖੀ ਇਤਿਹਾਸ ਤੋਂ ਪਿਛੜਦੀ ਜਾ ਰਹੀ ਆ, ਪਿੱਛੇ ਜਾ ਰਹੀ ਆ, ਅੱਗੇ ਨਹੀਂ ਵਧ ਰਹੀ, ਕਿਵੇਂ ਦੇਖਦੇ ਹੋ ਤੁਸੀਂ?
ਇਹ ਸਾਡੀ ਕੌਮ ਦੀ ਤਰਾਸਦੀ ਹੈ ਜੀ, ਜਿਹੜੇ ਨੌਜਵਾਨ ਨੇ ਥੋੜ੍ਹਾ ਜਿਹਾ ਪਿੱਛੇ ਨੂੰ ਜਾ ਰਹੇ ਨੇ, ਪਰ ਸਾਨੂੰ ਉਪਰਾਲਾ ਕਰਨਾ ਚਾਹੀਦਾ। ਸਾਨੂੰ ਆਪਣੇ ਪ੍ਰਚਾਰ ਦੇ ਰਾਹੀਂ, ਸਾਡਾ ਦੇਖੋ ਫਰਜ਼ ਹੈ, ਅਸੀਂ ਗੁਰੂ ਦੀ ਸਟੇਜ 'ਤੇ ਖੜ੍ਹੇ ਹੋ ਕੇ ਗੁਰੂ ਦੀਆਂ ਗੱਲਾਂ ਕਰਨੀਆਂ ਨੇ। ਅਸੀਂ ਗੁਰੂ ਦੇ ਬਾਰੇ, ਗੁਰੂ ਦੇ ਲੜ ਸੰਗਤ ਨੂੰ ਲਾਉਣ ਦਾ, ਆਉਣ ਵਾਲੇ ਨੌਜਵਾਨ ਨੂੰ ਲਾਉਣ ਦਾ ਯਤਨ ਕਰਨਾ ਹੈ। ਅਤੇ ਜਿੱਥੇ ਸਾਡਾ ਪ੍ਰਚਾਰਕਾਂ ਦਾ ਫਰਜ਼ ਹੈ, ਉੱਥੇ ਸਾਡੇ ਘਰ ਘਰ ਦੇ ਅੰਦਰ ਸਾਡੇ ਮਾਪਿਆਂ ਦਾ ਵੀ ਫਰਜ਼ ਹੈ ਵੀ ਅਸੀਂ ਆਪਣੇ ਆਉਣ ਵਾਲੇ ਬੱਚਿਆਂ ਨੂੰ, ਆਉਣ ਵਾਲੀ ਨੌਜਵਾਨੀ ਨੂੰ ਗੁਰੂ ਦੇ ਇਤਿਹਾਸ ਦੇ ਨਾਲ ਜੋੜੀਏ ਅਤੇ ਗੁਰੂ ਦੀ ਬਾਣੀ ਦੇ ਨਾਲ ਜੋੜਨ ਦਾ ਆਪਾਂ ਯਤਨ ਕਰੀਏ। ਜਦੋਂ ਯਤਨ ਕਰਾਂਗੇ, ਜਦੋਂ ਕੋਈ ਵੀ ਆਪਾਂ ਕੋਸ਼ਿਸ਼ ਕਰਾਂਗੇ, ਤਾਂ ਉਹਦੀ ਆਊਟਪੁੱਟ ਹਮੇਸ਼ਾ ਸਾਨੂੰ ਮਿਲਦੀ ਹੈ, ਉਹਦਾ ਰਿਜ਼ਲਟ ਸਾਨੂੰ ਮਿਲਦਾ ਹੈ। ਜੇ ਰਿਜ਼ਲਟ ਲੈਣਾ ਤਾਂ ਕੋਸ਼ਿਸ਼ ਸਾਨੂੰ ਕਰਨੀ ਪੈਣੀ ਹੈ। ਇੱਕ ਆਪਾਂ ਕੋਸ਼ਿਸ਼ ਕਰੀਏ ਆਉਣ ਵਾਲੀ ਨੌਜਵਾਨੀ ਨੂੰ ਗੁਰੂ ਦੇ ਨਾਲ, ਗੁਰੂ ਦੀ ਬਾਣੀ ਦੇ ਨਾਲ, ਗੁਰੂ ਦੇ ਇਤਿਹਾਸ ਦੇ ਨਾਲ ਆਪਾਂ ਜੋੜਨ ਦਾ ਯਤਨ ਕਰੀਏ।
ਹੋਰ ਕਿੱਦਾਂ ਦੇ ਉਪਰਾਲੇ ਕਰਨੇ ਚਾਹੀਦੇ ਜੀ ਪਿੰਡ, ਸਾਡੇ ਪਿੰਡਾਂ ਦੇ ਲੋਕਾਂ ਨੂੰ ਜਾਂ ਗੁਰੂ ਘਰਾਂ ਦੀਆਂ ਸੰਸਥਾਵਾਂ ਨੂੰ?
ਗੁਰੂ ਘਰ ਦੀਆਂ ਸੰਸਥਾਵਾਂ ਨੂੰ, ਪਿੰਡ ਦੇ ਲੋਕਾਂ ਨੂੰ, ਸਾਡਾ ਵੱਖਰਾ ਜਾਂ ਸਾਂਝਾ ਜਾਂ ਸਾਰਿਆਂ ਦਾ ਇੱਕ ਇਖਲਾਕੀ ਫਰਜ਼ ਹੈ ਵੀ ਸਿੱਖੀ ਦੇ ਪ੍ਰਚਾਰ ਸਾਨੂੰ ਵਧਾਉਣਾ ਚਾਹੀਦਾ, ਸਿੱਖੀ ਦੇ ਪ੍ਰਚਾਰ ਦੀਆਂ ਇਤਿਹਾਸ ਦੇ ਨਾਲ ਸਾਨੂੰ ਜੋੜਨਾ ਚਾਹੀਦਾ, ਆਪਣੇ ਬੱਚਿਆਂ ਨੂੰ ਦਸਤਾਰਾਂ ਦੇ ਨਾਲ ਪਿਆਰ ਕਰਨ ਦੀ ਆਪਾਂ ਨੂੰ ਆਦਤ ਪਾਉਣੀ ਚਾਹੀਦੀ ਹੈ। ਗੁਰੂ ਦੀ ਬਾਣੀ ਦੇ ਨਾਲ ਘਰਾਂ ਦੇ ਵਿੱਚ ਬਹਿ ਕੇ ਆਪਾਂ ਨੂੰ ਮਾਹੌਲ ਉੱਦਾਂ ਦਾ ਬਣਾਉਣਾ ਪੈਣਾ ਹੈ, ਸਵੇਰੇ ਸ਼ਾਮ ਬਾਣੀ ਦਾ ਮਾਹੌਲ ਬਣਾਉਣਾ ਪੈਣਾ ਹੈ।
ਠੀਕ ਹੈ ਜੀ। ਪੁਰਾਣੇ ਸਮਿਆਂ ਦੇ ਅੰਦਰ ਸਾਡੀਆਂ ਬੀਬੀਆਂ, ਸਾਡੀਆਂ ਦਾਦੀਆਂ ਬੱਚਿਆਂ ਨੂੰ ਬਹਿ ਕੇ ਲੋਰੀਆਂ ਦਿਆ ਕਰਦੀਆਂ ਸਨ ਇਤਿਹਾਸ ਦੀਆਂ, ਬਾਣੀ ਦੀਆਂ। ਅੱਜ ਉਹ ਸਾਰੇ ਕੋਲ ਸਾਡਾ ਮਾਹੌਲ ਹੀ ਸਾਰਾ ਵਿਗੜ ਗਿਆ। ਸਾਨੂੰ ਉਹ ਮਾਹੌਲ ਦੁਬਾਰਾ ਕ੍ਰੀਏਟ ਕਰਨਾ ਪੈਣਾ ਤਾਂ ਕਿ ਸਾਡੇ ਬੱਚੇ ਜੋ ਕੁਝ ਆਪਣੇ ਮਾਪਿਆਂ ਨੂੰ ਵੇਖਦੇ ਆ, ਬੱਚੇ ਉਹੀਓ ਕੁਝ ਕਰਦੇ ਆ ਜੀ। ਜੋ ਕੁਝ ਆਪਣੇ ਟੀਚਰਾਂ ਨੂੰ ਦੇਖਦੇ ਆ, ਉਹੀਓ ਕੁਝ ਕਰਦੇ ਆ। ਤੇ ਜਦੋਂ ਸਾਡਾ ਮਾਪਾ ਉਹ ਬੱਚਿਆਂ ਦੇ ਨਾਲ ਬਾਣੀ ਦੀਆਂ ਗੱਲਾਂ ਕਰੇਗਾ, ਇਤਿਹਾਸ ਦੀਆਂ ਗੱਲਾਂ ਕਰੇਗਾ, ਆਟੋਮੈਟਿਕ ਜਿੱਦਾਂ ਦਾ ਆਪਾਂ ਬੀਜਾਂਗੇ ਉੱਦਾਂ ਦਾ ਫਿਰ ਆਪਾਂ ਵੱਢ ਲੈਣਾ, ਉੱਦਾਂ ਦਾ ਸਿਖਾ ਲੈਣਾ ਜੀ।
ਉੱਦਾਂ ਦਾ ਸਿਖਾਵਾਂਗੇ। ਹਾਂਜੀ ਹਾਂਜੀ। ਥੋੜ੍ਹੀ ਦੇਰ ਪਹਿਲਾਂ ਤੁਸੀਂ ਪੰਜਾਬੀ ਮਾਂ ਬੋਲੀ ਦੀ ਗੱਲ ਕੀਤੀ ਸੀ ਸਟੇਜ ਤੋਂ, ਉਹ ਕੀ ਕਹਿਣਾ ਚਾਹੁੰਦੇ ਸੀ ਉਸ ਮੁੱਦੇ 'ਤੇ ਜੀ?
ਜੀ। ਪੰਜਾਬੀ ਮਾਂ ਬੋਲੀ ਅੱਜ ਸਾਡੇ ਪੰਜਾਬ ਦੇ ਅੰਦਰ ਟਾਰਗੇਟ ਕੀਤਾ ਜਾ ਰਿਹਾ ਮਾਂ ਬੋਲੀ ਨੂੰ।
ਜੀ
ਤੁਸੀਂ ਭਾਰਤ ਦੇ ਵੱਖਰੇ ਵੱਖਰੇ ਕੋਨਿਆਂ ਤੋਂ ਸ਼ਾਇਦ ਤੁਸੀਂ ਗਏ ਵੀ ਹੋਵੋਗੇ, ਆਏ ਵੀ ਹੋਵੋਗੇ।
ਜੀ
ਜਿੰਨੀਆਂ ਸਟੇਟਾਂ ਨੇ ਪੰਜਾਬ ਸਾਡੇ ਭਾਰਤ ਦੇ ਅੰਦਰ, ਜਿੰਨੇ ਰਾਜ ਨੇ, ਉੱਥੋਂ ਦੇ ਜਿਹੜੇ ਲੋਕਲ ਬੰਦੇ ਨੇ ਉੱਥੋਂ ਦੀ ਆਪਣੀ ਮਾਂ ਬੋਲੀ ਬੋਲਦੇ ਆ।
ਜੀ
ਕੰਨੜ ਦੇ ਅੰਦਰ ਕਰਨਾਟਕ ਬੋਲੀ ਜਾਂਦੀ ਹੈ, ਮਹਾਰਾਸ਼ਟਰ ਦੇ ਅੰਦਰ ਮਰਾਠੀ ਬੋਲੀ ਜਾਂਦੀ ਹੈ, ਵੈਸਟ ਬੰਗਾਲ ਦੇ ਅੰਦਰ ਬੰਗਾਲੀ ਬੋਲੀ ਜਾਂਦੀ ਆ, ਆਪਣੇ ਹਰਿਆਣੇ ਦੇ ਅੰਦਰ ਹਰਿਆਵਣੀ ਬੋਲਦੇ ਆ।
ਜੀ ਜੀ
ਮੇਰਾ ਬਹੁਤੇ ਸਾਡੇ ਰਿਸ਼ਤੇਦਾਰੀ ਹਰਿਆਣੇ ਦੇ ਅੰਦਰ, ਅਸੀਂ ਬੜੀ ਲਾਗਿਓਂ ਵੇਖਿਆ।
ਜੀ ਜੀ
ਅਤੇ ਆਪਣੇ ਹਿਮਾਚਲ ਦੇ ਅੰਦਰ ਗੜਵਾਲੀ ਬੋਲੀ ਜਾਂਦੀ ਹੈ।
ਜੀ
ਆ ਉਹ ਆਪਣੀ ਲੋਕਲ ਲੈਂਗੁਏਜ ਦੇ ਅੰਦਰ ਗੱਲ ਕਰਦੇ ਆ, ਲੋਕਲ ਮਾਂ ਮਾਂ ਬੋਲੀ ਦੇ ਅੰਦਰ ਗੱਲ ਕਰਦੇ ਆ।
ਜੀ ਜੀ ਬਿਲਕੁਲ ਬਿਲਕੁਲ
ਪਰ ਸਾਡੇ ਬੱਚਿਆਂ ਨੂੰ ਹਿੰਦੀ ਬੋਲਣ ਦੇ ਮਗਰ ਲਾਇਆ ਜਾਂਦਾ।
ਸਹੀ।
ਸਾਡੇ ਜਿਹੜੇ ਇੱਥੋਂ ਤੱਕ ਹੈ, ਸਾਡੇ ਜਿਹੜੇ ਸਿੱਖ ਪਰਿਵਾਰਾਂ ਦੇ ਟੀਚਰ ਸਕੂਲਾਂ ਦੇ ਅੰਦਰ ਪੜ੍ਹਾਉਂਦੇ ਆ, ਉਹਨਾਂ ਦੇ ਉੱਤੇ ਵੀ ਪਾਬੰਦੀ ਹੈ, ਤੁਸੀਂ ਬੱਚਿਆਂ ਦੇ ਨਾਲ ਹਿੰਦੀ ਬੋਲਣੀ ਆ, ਬੱਚਿਆਂ ਦੇ ਨਾਲ ਪੰਜਾਬੀ ਨਹੀਂ ਬੋਲਣੀ। ਸੋ ਅਸੀਂ ਇੱਕ ਉਪਰਾਲਾ ਕਰਦੇ ਹਾਂ। ਮੈਂ ਖੁਦ ਆਪਣੇ ਬੱਚਿਆਂ ਦੇ ਸਕੂਲ ਦੇ ਅੰਦਰ ਜਾਂਦਾ, ਮੈਂ ਟੀਚਰ ਨੂੰ ਕਹਿੰਦਾ ਵੀ ਮੇਰੇ ਬੱਚੇ ਘਰ ਆ ਕੇ ਹਿੰਦੀ ਨਹੀਂ ਬੋਲਣੇ ਚਾਹੀਦੇ, ਇਹਨਾਂ ਦੇ ਨਾਲ ਪੰਜਾਬੀ ਬੋਲਣੀ ਹੈ, ਇਹਨਾਂ ਦੇ ਨਾਲ ਹਿੰਦੀ ਦੇ ਅੰਦਰ ਗੱਲ ਨਹੀਂ ਕਰਨੀ। ਗੱਲ ਉੱਥੇ ਹੀ ਹੈ, ਸਾਡੇ ਉਪਰਾਲੇ ਦੀ ਹੈ। ਅਸੀਂ ਉਪਰਾਲਾ ਕਰਾਂਗੇ ਅਤੇ ਉਹਦਾ ਰਿਜ਼ਲਟ ਸਾਨੂੰ ਹੰਡਰਡ ਪਰਸੈਂਟ ਮਿਲੇਗਾ।
ਜੀ ਜੀ ਜੀ।
ਹਾਂਜੀ
ਦੇਖਿਆ ਜਾਵੇ ਸਿੱਖਿਆ ਵਿਭਾਗ ਦੇ ਪੰਨਿਆਂ ਦੇ ਵਿੱਚ, ਕਿਤਾਬਾਂ ਦੇ ਵਿੱਚ ਸਿੱਖ ਇਤਿਹਾਸ ਕਿਤੇ ਨਾ ਕਿਤੇ ਅਲੋਪ ਹੁੰਦਾ ਜਾ ਰਿਹਾ, ਉਸ ਵਿਸ਼ੇ 'ਤੇ ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ ਬਿਲਕੁਲ। ਜਿਸ ਵੇਲੇ ਅਸੀਂ ਛੋਟੀਆਂ ਕਲਾਸਾਂ ਦੇ ਅੰਦਰ ਛੇਵੀਂ ਤੋਂ ਲੈ ਕੇ ਦਸਵੀਂ ਤੱਕ ਪੜ੍ਹੇ ਹਾਂ ਜਾਂ ਪਲੱਸ ਟੂ ਤੱਕ ਪੜ੍ਹੇ ਹਾਂ, ਸਾਨੂੰ ਉਹਦੇ ਅੰਦਰ ਗੁਰੂ ਨਾਨਕ ਮਹਾਰਾਜ ਦਾ ਐਸੇ ਹੋਇਆ ਕਰਦਾ ਸੀ, ਸਾਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਐਸੇ ਹੁੰਦਾ ਸੀਗਾ, ਉਹਨਾਂ ਦੇ ਜੀਵਨ ਦੇ ਉੱਤੇ ਲਿਖਣਾ ਸੀਗਾ।
ਜੀ ਜੀ
ਉਸ ਤੋਂ ਬਾਅਦ ਸਾਡਾ ਸਿੱਖ ਇਤਿਹਾਸ ਉਹਦੇ ਅੰਦਰ ਸਾਨੂੰ ਪੜ੍ਹਾਇਆ ਜਾਂਦਾ ਸੀਗਾ।
ਜੀ ਜੀ
ਅੱਜ ਇਹ ਗੱਲ ਉੱਥੇ ਹੀ ਹੈ, ਸਾਨੂੰ ਟਾਰਗੇਟ ਕੀਤਾ ਜਾ ਰਿਹਾ ਸਾਡੇ ਇਤਿਹਾਸ ਦੇ, ਸਾਡੀਆਂ ਸਬਜੈਕਟ ਦੇ ਵਿੱਚੋਂ, ਸਿਲੇਬਸ ਦੇ ਵਿੱਚੋਂ ਸਾਡਾ ਇਤਿਹਾਸ ਖਤਮ ਕਰ ਦਿੱਤਾ।
ਜੀ
ਅਤੇ ਜਦੋਂ ਇਤਿਹਾਸ ਖਤਮ ਕਰ ਦਿੱਤਾ, ਸਾਡੇ ਬੱਚਿਆਂ ਨੇ ਉਹਨਾਂ ਨੂੰ ਪੜ੍ਹਾਉਣ ਲੱਗ ਪਏ, ਹੀਰ ਰਾਂਝਾ ਪੜ੍ਹਾਉਣ ਲੱਗ ਪਏ। ਇਹ ਸਾਡਾ ਇਤਿਹਾਸ ਥੋੜ੍ਹਾ ਹੈ।
ਜੀ। ਇਹ
ਜਿੱਦਾਂ ਦਾ ਅਸੀਂ ਪੜ੍ਹਾਵਾਂਗੇ, ਜਿੱਦਾਂ ਦੀ ਬੱਚੇ ਦੇ ਗੱਲ 'ਚ ਦਿਮਾਗ ਪਾਵਾਂਗੇ, ਬੱਚਿਆਂ ਨੇ ਉੱਧਰਲੇ ਪਾਸੇ ਤੁਰ ਪੈਣਾ।
ਬੱਚਾ ਉਸ ਬੱਚਿਆਂ ਨੇ ਉਸ ਤਰਫ ਜਾਣਾ।
ਹਰ ਪਾਸੇ ਟਾਰਗੇਟ ਸਾਨੂੰ ਸਾਡੀ ਮਾਂ ਬੋਲੀ ਨੂੰ, ਸਾਡੇ ਇਤਿਹਾਸ ਨੂੰ, ਸਾਡੇ ਸਿੱਖੀ ਨੂੰ ਹਰ ਪਾਸਿਓਂ ਟਾਰਗੇਟ ਕੀਤਾ ਜਾ ਰਿਹਾ।
ਹਾਂਜੀ ਜੀ
ਸੋ ਇੱਕ ਹਮਲਾ ਹੈ, ਜਿੱਥੇ ਸਾਡੇ ਸਿਲੇਬਸ ਦੇ ਅੰਦਰ ਸਾਰਾ ਕੁਝ ਖਤਮ ਕਰ ਦਿੱਤਾ ਗਿਆ, ਉੱਥੇ ਸਾਨੂੰ ਦੁਬਾਰਾ ਉਹ ਉਪਰਾਲਾ ਕਰਨਾ ਹੈ, ਦੁਬਾਰਾ ਲੈ ਕੇ ਆਉਣਾ ਪੈਣਾ ਹੈ। ਸਰਕਾਰਾਂ ਨੇ ਵੇਖੋ ਕੁਝ ਨਹੀਂ ਕਰਨਾ, ਉਹਨਾਂ 'ਤੇ ਹਰ ਪਾਸਿਓਂ ਜ਼ੋਰ ਲਾਉਣਾ ਸਾਨੂੰ ਖਤਮ ਕਰਨ ਦਾ, ਇਹ ਉਪਰਾਲੇ ਸਾਨੂੰ ਕਰਨੇ ਪੈਣੇ ਆ।
ਜੀ। ਅੰਤ ਦੇ ਵਿੱਚ ਕੀ ਸੰਦੇਸ਼ ਦੇਣਾ ਚਾਹੋਗੇ ਨੌਜਵਾਨਾਂ ਨੂੰ, ਪੰਜਾਬੀਆਂ ਨੂੰ?
ਸੰਦੇਸ਼ ਨਹੀਂ ਜੀ, ਬੇਨਤੀ ਹੈ। ਸੰਦੇਸ਼ ਦੇਣ ਵਾਲੇ ਤੇ ਗੁਰੂ ਮਹਾਰਾਜ ਨੇ।
ਜੀ।
ਸਾਡੀ ਬੇਨਤੀ ਇਹੀ ਹੈ ਵੀ ਆਪਣੀ ਪੰਜਾਬੀ ਦੇ ਨਾਲ ਬੱਚਿਆਂ ਨੂੰ ਜੋੜੀ ਰੱਖੋ, ਗੁਰੂ ਦੇ ਨਾਲ ਬੱਚਿਆਂ ਨੂੰ ਜੋੜੀ ਰੱਖੋ, ਗੁਰੂ ਦੇ ਇਤਿਹਾਸ ਤੋਂ ਜਾਣੂ ਕਰਵਾਓ, ਘਰ ਦੇ ਅੰਦਰ ਮਾਹੌਲ ਇਦਾਂ ਦਾ ਕ੍ਰੀਏਟ ਕਰੋ ਕਿ ਸਾਡੇ ਬੱਚੇ ਗਲਤ ਰਾਹਾਂ ਤੇ ਤੁਰਨ ਦੀ ਥਾਂ ਤੇ ਉਹ ਗੁਰੂ ਦੇ ਰਾਹ ਦੇ ਉੱਤੇ ਚੱਲਣ ਦਾ ਯਤਨ ਕਰਨ।
ਜੀ, ਧੰਨਵਾਦ।
ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਤੇ ਇਹ ਸਨ ਇੰਟਰਨੈਸ਼ਨਲ ਢਾਡੀ ਜਥਾ ਅ, ਗਿਆਨੀ ਪਰਮਿੰਦਰ ਸਿੰਘ ਜੀ ਅਮੋਲਕ, ਜਿਨ੍ਹਾਂ ਵੱਲੋਂ ਕਿ ਆਪਣੇ ਵਿਚਾਰ ਸਾਂਝੇ ਕੀਤੇ ਗਏ। ਸੋ ਹੁਣ ਤੱਕ ਲਈ ਇੰਨੀ ਅਪਡੇਟ, ਅਗਲੀ ਅਪਡੇਟ ਲੈ ਕੇ ਫਿਰ ਹਾਜ਼ਰ ਹੋਵਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ, ਬਣੇ ਰਹੋ five river news ਦੇ ਨਾਲ।